ਅਸੀਂ ਕ੍ਰਿਕਟ ਖੇਡਦੇ ਸੀ, ਫਿਰ ਇਹ ਚੰਡੀਗੜ੍ਹ ਰਹਿ ਗਿਆ, ਮੈਂ ਮਲੋਟ ਆ ਗਿਆ।
ਜੀ।
ਮੈਂ ਉੱਥੇ ਟੂਰਨਾਮੈਂਟ 'ਚ ਟੀਮ ਐਂਟਰ ਕਰਾਤੀ। ਮੈਂ ਇਹਨਾਂ ਨੂੰ ਰਾਤ ਕਿਹਾ, ਮੈਂ ਕਿਹਾ ਓਏ ਟੀਮ ਐਂਟਰ ਕਰਾਈ ਹੈ, ਕੱਲ੍ਹ ਮਲੋਟ ਆ ਜਾਓ ਚੁੱਪ ਕਰਕੇ। ਤਿੰਨ ਚਾਰ ਦੋਸਤ ਇਹਦੇ ਜਿਹੜੇ ਨਾਲ ਕਲਾਸਮੇਟ ਸੀ ਮੁੰਡੇ, ਗੌਰਵ, ਰੀਸ਼ੂ ਹੋਣੇ, ਚੰਗੀ ਕ੍ਰਿਕਟ ਖੇਡਦੇ ਸੀ ਉਹ।
ਹੂੰ।
ਸਵੇਰੇ ਇਹ ਕਿਤੇ ਰਾਤ ਨੂੰ ਕਹਿ ਹਟੇ, ਸਵੇਰੇ ਮੈਂ ਫੋਨ ਲਾਇਆ, ਮੈਂ ਕਿਹਾ ਚੱਲ ਪਏ, ਅਜੇ ਤੁਰੇ ਨਹੀਂ ਸੀ।
ਹਾਂ। ਜੀ।
ਅੱਠ ਵਜੇ ਮੈਚ ਸਾਡਾ, ਧੁੰਦ ਪੂਰੀ,
ਹੂੰ।
ਸਾਢੇ ਚਾਰ ਪੌਣੇ ਪੰਜ ਵਜੇ ਮੇਰਾ ਦਿਮਾਗ ਪਾਗਲ। ਮੈਂ ਕਿਹਾ ਯਾਰ ਕੈਂਸਲ ਕਰਾਉਣੇ ਆ ਟੀਮ, ਵੀ ਆਏ ਨਹੀਂ ਜਦੋਂ ਇਹ, ਹਨਾ।
ਹੂੰ।
ਮੈਂ ਉਹਨੂੰ, ਉਹ ਟੈਣੀ ਹੁੰਦਾ ਸੀ ਸਾਡੇ ਕੋਚ ਸਾਹਿਬ ਸਾਡੇ, ਵੀ ਵੀ ਉਹ ਆਈ ਨਹੀਂ ਟੀਮ, ਤੇ ਉਹ ਕਵੇ ਵੀ ਟੀਮ ਕਿਉਂ ਨਹੀਂ ਆਈ, ਵੀ ਟੀਮ ਤਾਂ ਬੰਦੇ ਕਰ ਭਾਈ, ਹੁਣ ਦੂਜੀ ਟੀਮ ਤਾਂ ਆਈ ਬੈਠੀ ਹੈ, ਮੈਚ ਟੂਰਨਾਮੈਂਟ ਦਾ।
ਜੀ। ਹੂੰ।
ਮੈਂ ਬੰਦੇ ਕਰਦਾ ਫਿਰਾਂ ਵੀ ਇਹਨੂੰ ਖੜਾ। ਇਹ ਖੈਰ ਪੰਜ ਸਾਢੇ ਪੰਜ ਵਜੇ ਇਹਨੇ ਕਾਰ ਇਹਨਾਂ ਨੇ ਖਿੱਚੀ ਉੱਥੋਂ, ਮਲੋਟ ਤੋਂ ਚੰਡੀਗੜ੍ਹ ਖਾਸਾ ਦੂਰ ਆ, ਹੁਣ ਤਾਂ ਸੜਕ ਬਹੁਤ ਵਧੀਆ ਬਣ ਗਈ।
ਹੂੰ। ਹੁਣ ਤਾਂ ਸੜਕ।